ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਫਿਰ ਐਕਸੀਡੈਂਟ ਦੀ, ਜਿਹੜਾ ਐਕਸੀਡੈਂਟ ਹੋਇਆ ਸੀ ਅ, ਸਕੂਲ ਵੈਨ ਦਾ। ਤਸਵੀਰਾਂ ਦਿਖਾ ਰਿਹਾ ਨਾਲ। ਦੱਸਦੀ ਕਿ ਇੱਕ ਹੋਰ ਇੱਥੇ ਬੜੀ ਹੀ ਸ਼ਰਮਨਾਕ ਜਿਹੜੀ ਗੱਲ ਦੇਖਣ ਨੂੰ ਸਾਹਮਣੇ ਆਈ ਹੈ। ਤਸਵੀਰਾਂ ਪਹਿਲੇ ਦੇਖ ਸਕਦੇ ਹੋ ਤੁਸੀਂ। ਇਹ ਮੁਲਾਜ਼ਮ ਹੈਗੇ ਨੇ ਜਿਹੜੇ ਵਿਚਾਰੇ ਆ ਕੇ ਇੱਥੇ ਇਸ ਗੱਡੀ ਨੂੰ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀ ਸਾਈਡ ਦੇ ਕਿਤੇ। ਪਬਲਿਕ ਵੀ ਮੌਕੇ ਤੇ ਮੌਜੂਦ ਹੈ, ਤਸਵੀਰਾਂ ਨਾਲ ਦੀ ਸਕਰੀਨ ਤੇ ਵੀ ਦਿਖਾ ਰਹੇ ਹਾਂ, ਪਬਲਿਕ ਵੀ ਮੌਜੂਦ ਹੈ। ਲੇਕਿਨ ਇੱਥੇ ਇੱਕ ਸ਼ਖਸ ਜਿਹੜਾ ਆਪਣੇ ਆਪ ਨੂੰ ਰਿਟਾਇਰ ਤਹਿਸੀਲਦਾਰ ਦੱਸਦਾ, ਉਹ ਆਇਆ ਸੀਗਾ। ਕਹਿੰਦੇ ਨੇ JCB ਉਹਦੀ ਸੀਗੀ, ਇੱਥੋਂ ਲੰਘ ਰਹੀ ਸੀਗੀ, ਲੇਕਿਨ ਇਹਨਾਂ ਨੇ ਕਿਹਾ ਕਿ ਉਸ JCB ਨੂੰ ਲਾ ਕੇ ਆਪਾਂ ਗੱਡੀ ਸਾਈਡ ਤੇ ਕਰਨੀ ਹੈ। ਕਰ ਵੀ ਰਹੇ ਸੀਗੇ, ਲੇਕਿਨ ਉਸ ਸ਼ਖਸ ਵੱਲੋਂ ਆ ਕੇ ਆਪਣੀ JCB ਜਿਹੜੀ ਇੱਥੋਂ ਅ, ਕਹਿ ਸਕਦੇ ਹਾਂ ਵੀ ਲੈ ਕੇ ਚਲਾ ਗਿਆ ਆ। ਜਦੋਂ ਇਸ ਸਬੰਧ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨਾਲ ਗੱਲਬਾਤ ਕੀਤੀ ਗਈ ਕਿ ਕੀ ਕਾਰਨ ਰਿਹਾ ਜਿਹੜਾ ਇਸ ਗੱਡੀ ਨੂੰ ਲਿਜਾਂਦੇ ਲਿਜਾਂਦੇ ਇੱਥੇ ਛੱਡ ਦਿੱਤਾ ਗਿਆ, ਤੇ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਸ਼ਖਸ ਸੀਗਾ ਆਪਣੇ ਆਪ ਨੂੰ ਰਿਟਾਇਰ ਤਹਿਸੀਲਦਾਰ ਦੱਸਦਾ, ਇਸ ਵੱਲੋਂ ਸਾਫ਼ ਮਨਾ ਕੀਤਾ ਗਿਆ ਕਿ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਹੀ ਰਹਿੰਦੇ ਨੇ, ਸਾਨੂੰ ਕੋਈ ਮਤਲਬ ਨਹੀਂ, ਆਪਾਂ ਕੋਈ ਸਮਾਜ ਸੇਵਾ ਨਹੀਂ ਅ, ਕਰਨਾ ਚਾਹੁੰਦੇ, ਆਪਾਂ ਆਪਣੀ JCB ਲੈ ਕੇ ਜਾ ਰਹੇ ਹਾਂ। ਜਦੋਂ ਉਸ ਸ਼ਖਸ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਨਾਲ ਗੱਲਬਾਤ ਵੀ ਦਿਖਾਵਾਂਗੇ, ਦੇਖ ਸਕਦੇ ਹੋ ਵੀ ਉਹਦਾ ਵਿਹਾਰ ਜਿਹੜਾ ਕਿੱਦਾਂ ਦਾ ਸੀਗਾ। ਗੱਲਬਾਤ ਸੁਣਾਉਂਦੇ ਹਾਂ ਜਿਹੜੇ ਮੁਲਾਜ਼ਮ ਸੀਗੇ ਜਾਂ ਜਿਹੜੇ ਰਾਹਗੀਰ ਸੀਗੇ ਤੇ ਉਸ ਸ਼ਖਸ ਨਾਲ ਵੀ ਕਿ ਉਹਨਾਂ ਦਾ ਕੀ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਕੀ ਨਾਂ ਜੀ ਭਾਈ ਆਪਣਾ?
ਮੇਰਾ ਨਾਮ ਭਾਈ ਨਾਨਕ ਚੰਦ ਆ ਜੀ। ਮੈਂ
ਆਪਾਂ ਦੇਖਿਆ ਕਿ ਇੱਥੇ ਜਿਹੜਾ ਹਾਦਸਾ ਹੋਇਆ, ਐਕਸੀਡੈਂਟ ਹੋਇਆ, ਇੱਕ JCB ਲਾ ਕੇ ਇਹਨੂੰ ਵੈਨ ਨੂੰ ਸਾਈਡ ਤੇ ਕੀਤਾ ਜਾ ਰਿਹਾ ਸੀ, ਲੇਕਿਨ ਇੱਕ ਸ਼ਖਸ ਆਂਦਾ ਹੈ, ਉਹ ਇਹਨੂੰ JCB ਨੂੰ ਹਟਾ ਦਿੰਦਾ ਹੈ। ਕੀ ਕਾਰਨ ਰਿਹਾ ਉਹ?
ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡੇ ਮੀਡੀਆ ਦੇ ਭਰਾ ਦਾ, ਮੀਡੀਆ ਰਾਹੀਂ ਤੁਹਾਡੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ। ਇੱਕ ਇੱਥੇ ਸਰਦਾਰ ਉਹ ਆਏ ਦਾ ਸੀ, ਉਹਨਾਂ ਦੀ JCB ਉੱਥੋਂ ਲੰਘ ਕੇ ਜਾ ਰਹੀ ਸੀ। ਉਹਨਾਂ ਨੂੰ ਵੀ ਦਰਅਸਲ ਕਥਲੌਰ ਨੂੰ ਲੰਘ ਕੇ ਕਿਤੇ ਕੋਲੀਆਂ ਸਾਈਡ ਜਾ ਰਿਹਾ ਸੀ। ਇੱਥੇ ਭਾਜੀ ਸਾਡੇ ਏਐਸਆਈ ਤਾਰਾ ਕੌਰ ਦਾ ਪੁਲਿਸ ਮੁਲਾਜ਼ਮ ਇੱਥੇ ਮੌਕੇ 'ਤੇ ਖੜ੍ਹਿਆ। ਇਹਨਾਂ ਨੇ ਉਹਨਾਂ ਨੇ ਤ- ਮਿਹਨਤ ਤਰਲੇ ਵੀ ਕੀਤੇ ਉਹਨਾਂ ਦੇ ਵੀ ਜਦੋਂ ਤੁਹਾਡੀ JCB ਉੱਧਰ ਕਥਲੌਰ ਰਸਤੇ ਤੁਹਾਡੀ ਕੋਲੀਆਂ ਨੂੰ ਜਾ ਰਹੀ ਆ, ਸਾਡੀ ਇੱਕ ਗੱਡੀ ਸ- ਸਕੂਲ ਦੀ ਇੱਥੇ ਇੱਕ ਐਕਸੀਡੈਂਟ ਹੋਇਆ ਇੱਥੇ, ਉਹਨੂੰ ਵੀ ਨਾਲ ਲੈ ਕੇ ਸਾਡੇ ਕੋਲੀਏ ਨਾਕੇ ਦੇ ਵਿੱਚ ਉੱਥੇ ਗੱਡੀ ਸਾਡੀ ਸਕੂਲ ਦੀ ਉੱਥੇ ਲਗਾ ਦਿੱਤੀ ਜਾਵੇ। ਪਰ ਉਹ ਸ਼ਖਸ ਜਿਹੜਾ ਆਪਣੇ ਆਪ ਨੂੰ ਤਹਿਸੀਲ ਦਾ ਅਖਵਾਉਂਦਾ, ਉਸ ਬੰਦੇ ਨੇ ਜਿਹੜੀ ਉਹ ਗੱਡੀ ਇਹਨਾਂ ਨੂੰ ਨਾ ਕਰ ਦਿੱਤਾ ਵੀ ਅਸੀਂ ਕਿਸੇ ਦੀ ਲੋਕ ਸੇਵਾ ਅਸੀਂ ਨਹੀਂ ਕਰਨਾ ਚਾਹੁੰਦੇ, ਤੁਸੀਂ ਆਪਣੀ ਸਪੈਸ਼ਲ ਗੱਡੀ ਲਿਆ ਕੇ JCB ਕਿਰਾਇਆ ਦੇ ਕੇ ਉਸ 'ਤੇ ਰਾਹੀਂ ਤੁਸੀਂ ਲੈ ਸਕਦੇ। ਸਾਡੀ ਜਿਹੜੀ JCB ਹੈ ਜਿਹੜੀ ਉਹ ਅਸੀਂ ਇਸ ਕੰਮ ਦੇ ਵਿੱਚ ਅਸੀਂ ਬਿਲਕੁਲ ਵੀ ਅਸੀਂ ਕੰਮ ਨਹੀਂ ਕਰਾਂਗੇ।
ਤਾਂ ਲੋਕੀ ਦੇਖਿਆ ਵੀ ਇਨਸਾਨੀਅਤ ਇੱਦਾਂ ਦੀ ਹੈ, ਕਈ ਲੋਕ ਇੱਦਾਂ ਦੇ ਜਿਹੜੇ ਇੱਦਾਂ ਦੀਆਂ ਸੇਵਾ ਕਰਦੇ ਨੇ, ਲੱਗਦਾ ਨਹੀਂ ਕਿ ਮੈਂ ਇਨਸਾਨੀਅਤ ਦੇ ਖਿਲਾਫ ਹੀ ਆ ਮਤਲਬ ਬੋਲ ਰਿਹਾ?
ਦੇਖੋ ਭਾਜੀ, ਇਨਸਾਨੀਅਤ ਲੋਕੀ ਵੀ ਕਰਦੇ ਵੀ ਹੈਗੇ ਆ ਵਿੱਚ ਵਿੱਚ ਲੋਕੀ, ਕਈ ਲੋਕੀ ਦੇ ਬਿਲਕੁਲ ਵੀ ਇੱਦਾਂ ਦੇ ਲੋਕੀ ਵੀ ਬਿਲਕੁਲ ਵੀ ਨਹੀਂ ਹੈ ਲੋਕ।
ਇਨਸਾਨੀਅਤ ਲੋਕ ਕਰਦੇ ਹੈਗੇ ਆ, ਸਭ ਕੁਝ ਕਰਦੇ ਹੈਗੇ ਨਾ। ਕਈ ਲੋਕ ਹੁਣ ਜਿੱਦਾਂ JCB ਇੱਥੇ ਜਾ ਰਹੀ ਸੀ, ਬਿਲਕੁਲ ਉਹਨਾਂ ਨੇ ਮਨਾ ਕਰ ਦਿਆ। ਪੁਲਿਸ ਮੁਲਾਜ਼ਮ ਨੇ, ਹਰ ਲੋਕਾਂ ਨੇ ਇਹਨਾਂ ਨੂੰ ਪ੍ਰੇਰਨਾ ਕੀਤੀ ਹੈ ਵੀ ਚਲੋ JCB ਜਿਹੜੀ ਹੈਗੀ ਆ ਉਹਨੂੰ ਜਾਣ ਦਿਓ, ਨਾਲ ਗੱਡੀ ਲੈ ਕੇ ਸਾਡਾ ਵੀ ਚਲੋ ਇੱਥੋਂ ਟਾਈਮ ਭੱਜਣ ਦਾ ਟਾਈਮ ਵੇਸਟ ਹੋਣ ਦਾ, ਬਾਕੀ ਅਸੀਂ ਹੋਰ ਜਾ ਕੇ ਹੋਰ ਕੋਈ ਕੰਮ ਕਰ ਲਾਂਗੇ ਜਾ ਕੇ। ਪਰ ਉਹ JCB ਵਾਲਾ ਬੰਦਾ ਜਿਹੜਾ ਮਾਲਕ ਖੁਦ ਇੱਥੇ ਆਣ ਕੇ JCB ਦੇ ਉਹ ਖੁਦ ਲੈ ਕੇ ਚੱਲ ਗਿਆ ਗੱਡੀ ਜਿਹੜੀ ਉਹਨਾਂ ਨੇ ਨਹੀਂ ਲਿੱਤੀ ਗੱਡੀ, ਫਿਰ ਇੱਥੇ ਹੁੰਦੀ ਜਿਹੜੀ ਲਗਾ ਤੀ ਗਈ ਹੈ ਸਕੂਲ ਦੀ।
ਹਾਂਜੀ ਸਰ, ਜਿਹੜਾ ਹਾਦਸਾ ਹੋਇਆ ਸੀਗਾ ਐਕਸੀਡੈਂਟ, JCB ਲੱਗੀ ਸੀਗੀ ਮਤਲਬ ਗੱਡੀ ਨੂੰ ਸਾਈਡ ਤੇ ਕਰਨ ਵਾਸਤੇ ਜਾਂ ਲਿਜਾਣ ਵਾਸਤੇ, ਤੁਸੀਂ ਰੋਕ ਦਿੱਤੀ ਆ, ਕੀ ਕਾਰਨ ਰਿਹਾ?
ਜੀ ਜੀ, ਹਾਂਜੀ। ਆਈ JCB ਦਾ ਮਾਲਕ ਆਇਆ, ਕਹਿੰਦਾ ਵੀ ਮੈਂ ਆਪਣੇ ਇਹ ਕੰਮ ਨਹੀਂ ਕਰਨਾ, ਇਹਨਾਂ ਦਾ ਤਾਂ ਲੋਕਾਂ ਦੇ ਇਹੋ ਹੀ ਕੰਮ ਆ ਵੀ ਰਸਤੇ 'ਚ ਐਕਸੀਡੈਂਟ ਕਰਦੇ ਨੇ, ਤੇ ਅਸੀਂ ਹੁਣ ਜੇਸੀਬੀਆਂ ਥੋੜ੍ਹੀਆਂ ਲਾਣੀਆਂ ਇਹਨਾਂ ਕੰਮਾਂ ਦੇ। ਤੇ ਉਹ ਮਾਲਕ ਜਿਹੜਾ ਆਇਆ, ਉਹਨੇ ਇੱਥੋਂ ਜ਼ਬਰਦਸਤੀ ਕਹਿੰਦਾ ਵੀ ਮੈਂ ਨਹੀਂ ਕੋਈ ਇਹੋ ਜਿਹਾ ਕੰਮ ਕੁਮ ਕਰਨਾ, JCB ਲੈ ਗਿਆ। ਅਸੀਂ ਕਿਹਾ ਕੋਈ ਨਹੀਂ, ਅਸੀਂ ਉਹਨਾਂ ਨਾਲ ਕੋਈ ਫਾਲਤੂ ਗੱਲ ਨਹੀਂ ਕੀਤੀ। ਅਸੀਂ ਆਖਿਆ ਨਹੀਂ ਤੇ ਆਪਾਂ ਹੋਰ ਕੋਈ ਪ੍ਰਬੰਧ ਕਰ ਲਾਂਗੇ, ਅਸੀਂ ਕਿਸੇ ਨਾਲ ਧੱਕਾ ਥੋੜ੍ਹਾ ਕਰਨਾ।
ਕੌਣ ਸੀਗਾ ਉਹ? ਤੁਸੀਂ ਦੇਖਿਆ, ਉਹਨੂੰ ਮਿਲੇ ਵੀ ਆਏ, ਕੌਣ ਸੀ?
ਇਹ ਕੋਈ ਸਰਦਾਰ ਜੀ ਹੀ ਆਪਣੇ ਆਪ ਨੂੰ ਕੋਈ ਕਹਿੰਦਾ ਜੀ ਮੈਂ ਰਿਟਾਇਰਡ ਤਹਿਸੀਲਦਾਰ ਹਾਂ ਜੀ, ਮੈਂ ਹਰਨਾਵਾ ਹਸਪਤਾਲ ਦਾ ਮਾਲਕ ਹਾਂ ਜੀ, ਅਸੀਂ ਸਾਡੀ ਅਫਸਰਾਂ ਨਾਲ ਯੈਸ ਹੈ ਜੀ। ਮੈਂ ਕਿਹਾ ਚਲੋ ਠੀਕ ਹੈ ਜੀ, ਹੋਏਗੀ ਜੀ।
ਇਹਦਾ ਮਤਲਬ ਇਨਸਾਨੀਅਤ ਨਹੀਂ ਉਹਨੇ ਵੇਖੀ ਵੀ ਇਨਸਾਨੀਅਤ ਹੈਗੀ ਹੈ।
ਨਹੀਂ ਇਹ ਪਬ ਨਹੀਂ ਪਬਲਿਕ ਸਾਰੀ ਨੇ ਬੇਨਤੀ ਕੀਤੀ ਹੈ ਵੀ ਗੱਡੀ JCB ਨਾਲ ਵੀ ਅਸੀਂ ਕਿਹੜੀ JCB special ਲਿਆਂਦੀ ਹੈ ਕਿ ਸਾਈਡ 'ਤੇ ਕਰਨੀ ਆ, ਤੇ ਨਹੀਂ ਉਹਨਾਂ ਨੇ ਕੀਤੀ ਜੀ।
ਚਲੋ ਇੱਕ
ਕਹਿੰਦੇ ਨਹੀਂ ਮੈਂ ਨਹੀਂ ਕੋਈ ਸਮਾਜ ਸੇਵੀ ਨੂੰ ਜਾਣਦਾ ਜੀ, ਕੋਈ ਨਹੀਂ ਹਸਪਤਾਲ ਹੈਗੇ ਆ ਵੱਡੇ ਵੱਡੇ, ਆਪੇ ਲੋਕੀ ਇਲਾਜ ਕਰਾਉਣਗੇ ਜੀ। ਚਲੋ ਠੀਕ ਹੈ ਜੀ।
ਮਤਲਬ ਜਿਹੜਾ ਹੈਗਾ ਸੱਤ ਟਰਾਲੀਆਂ ਉੱਥੇ ਡਿੱਕਣ ਡੀਆਂ ਨੇ। ਆਪਣਾ ਕਥਲੌਰੋਂ ਮੈਂ ਮੁੜ ਕੇ ਆਇਆ, ਇੱਥੇ ਰੋਕ ਦਿੱਤੀ ਤੇ ਆਪਣਾ ਕਿਸੇ ਹੋਰ ਦੇ ਨਾਲ ਲੈ ਜਾਣ। ਜੇ ਮੈਂ ਅੱਜ JCB ਨਾਲ ਲਿਆਉਂਦਾ ਤੇ ਹੋਰ ਕੌਣ ਲੈ ਆਉਂਦਾ?
ਨਹੀਂ, ਚਲੋ JCB ਲੱਗੀ ਸੀਗੀ, ਦੋ ਮਿੰਟ ਦਾ ਕੰਮ ਸੀਗਾ, ਕਿਉਂ ਤੁਸੀਂ ਕਿਉਂ ਮਤਲਬ ਤੇਰਾ ਮਤਲਬ ਪਬਲਿਕ ਹਰਾਸਮੈਂਟ ਹੁੰਦੀ ਰਹੇ ਤਾਂ ਹੁੰਦੀ ਰਹੇ।
ਭਾਜੀ, ਦੋ ਮਿੰਟ ਦਾ ਕੰਮ ਨਹੀਂ ਨਾ ਹੁੰਦਾ। ਨਹੀਂ ਨਹੀਂ ਪਤਾ।
ਗੱਡੀ।